ਹਾਂਜੀ, ਖਾਲਸਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਸਾਰੇ ਮਸਲੇ ਤੇ ਬੜੀ ਬੇਬਾਕੀ ਦੇ ਨਾਲ ਤੇ ਬੜਾ ਵਿਸਤਾਰਪੂਰਵਕ ਸਾਡੇ ਸਿੰਘ ਸਾਹਿਬਾਨ ਉਹਨਾਂ ਨੇ ਅ, ਤੁਹਾਨੂੰ ਦੱਸ ਦਿੱਤਾ ਹੈ। ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੇ ਕਿ ਜਿਵੇਂ ਸਿੰਘ ਸਾਹਿਬ ਉਹਨਾਂ ਨੇ ਕਿਹਾ ਵਾ ਕਿ ਇਹ ਗੱਲ ਦਾ ਜਿਹੜਾ ਜਵਾਬ ਆ ਸ਼੍ਰੀ ਅਕਾਲ ਤਖਤ ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇਣ, ਕਿਉਂਕਿ ਉਸ ਪਖੰਡੀ ਸਾਧ ਨੇ ਆਪਣੇ ਮੂੰਹੋਂ ਮੰਨਿਆ ਕਿ ਮੈਂ ਪੰਜ ਜਮਾਤਾਂ ਪੜ੍ਹਿਆ ਹੋਇਆ। ਹੁਣ ਜਿਹੜਾ ਬੰਦਾ ਪੰਜ ਜਮਾਤਾਂ ਪਹਿਲਾਂ ਪੜ੍ਹਿਆ ਹੋਇਆ, ਉਹ ਲੋਕਾਂ ਦੇ ਵਿੱਚ ਕੀ ਵਿਚਰੇਗਾ ਤੇ ਉਹਦੀ ਮਾਨਸਿਕਤਾ ਕਿਵੇਂ ਦੀ ਹੋਏਗੀ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਬੜੀ ਬੇਬਾਕੀ ਦੇ ਨਾਲ, ਛੋਟਾ ਮੂੰਹ ਤੇ ਵੱਡੀ ਗੱਲ। ਅੱਜ ਅਕਾਲ ਤਖਤ ਦੇ ਜਥੇਦਾਰ ਸਾਹਿਬ ਭਾਵੇਂ ਗੜਗੱਜ ਜੀ ਬੈਠੇ ਨੇ ਤੇ ਜਾਂ ਇਸ ਤੋਂ ਪਹਿਲਾਂ ਬੈਠੇ ਜਾਂ ਗਾਂਹ ਵੀ ਬੈਠਣ ਵਾਲੇ ਹੋਣਗੇ, ਇਹ ਗੱਲ ਸਪਸ਼ਟ ਸਾਨੂੰ ਹੁਣ ਕਰ ਦਿਓ, ਜਾਂ ਤਾਂ ਇਹਨਾਂ ਡੇਰਾ ਵਾਧੂ ਪਖੰਡੀਆਂ ਨੂੰ ਇਹਨਾਂ ਦਾ ਬਾਈਕਾਟ ਕਰ ਦਿਓ ਤੇ ਜਾਂ ਫਿਰ ਸਾਹਿਬ ਜੀ, ਜੇ ਐਦਾਂ ਹੀ ਸਾਡੇ ਨਾਲ ਪਿੰਡਾਂ 'ਚ ਮੜੀਆਂ ਵੱਖ ਕਰਨੀਆਂ, ਸਾਡੇ ਭਾਂਡੇ ਵੱਖ ਕਰਨੇ ਆ, ਸਾਡੀਆਂ ਤੁਸੀਂ ਅਹ, ਬਾਟੇ ਵੱਖ ਕਰਨੇ ਆ, ਤੇ ਫਿਰ ਮਜਬੀ ਸਿੱਖ ਸਾ- ਸਮਾਜ ਦਾ ਬਾਈਕਾਟ ਕਰ ਦਿਓ। ਮੈਂ ਤੁਹਾਨੂੰ ਯਾਦ ਕਰਾ ਦਿਆਂ ਜਥੇਦਾਰ ਸਾਹਿਬ, ਇਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸਾਡੇ ਪੁਰਖਾਂ ਦੀਆਂ ਪਹਿਲਾਂ ਵੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਪ੍ਰਵਾਨ ਨਹੀਂ ਸੀ ਹੁੰਦੀਆਂ ਤੇ ਨਨਕਾਣਾ ਸਾਹਿਬ ਤੋਂ ਪਹਿਲਾਂ ਸਾਡੇ ਸਮਾਜ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਯੁਰਤ ਦੇ ਨਾਲ ਦੇਗਾਂ ਵੀ ਪ੍ਰਵਾਨ ਕਰਾਈਆਂ ਵਾ। ਜਿੱਦਾਂ ਉਹਨਾਂ ਨੇ ਦੇਗਾਂ ਪ੍ਰਵਾਨ ਕਰਾਈਆਂ ਵਾ, ਫਿਰ ਅਸੀਂ ਵੀ ਅਕਾਲ ਤਖਤ ਦਾ ਜਥੇਦਾਰ ਭਾਵੇਂ ਜਿਹਦੀ ਮਰਜ਼ੀ ਸ਼ਹਿ ਦੇ ਬੈਠਾ ਹੋਵੇ, ਆਪਾਂ ਉਹ ਵੀ ਯਾਦ ਕਰਾ ਲਾਂਗੇ ਤੇ ਇਹ ਜਿਹੜੇ ਡੇਰੇ ਪਖੰਡੀ ਸਾਹਿਬ ਤੇ ਸਾਡੀਆਂ ਪੰਗਤਾਂ ਦੋ ਕਰਦੇ, ਆਪਾਂ ਉਹ ਵੀ ਯਾਦ ਕਰਾ ਲਾਂਗੇ। ਸਿਰਫ ਤੇ ਸਿਰਫ ਫੈਸਲਾ ਤੁਹਾਨੂੰ ਤੁਹਾਡੇ ਤੇ ਰੱਖਿਆ ਕਿ ਤੁਸੀਂ ਉਹਨਾਂ ਦਾ ਬਾਈਕਾਟ ਕਰਦੇ ਹੋ ਜਾਂ ਸਾਡੇ ਸਮਾਜ ਦਾ ਬਾਈਕਾਟ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।